ਉਧਰ ਕਹਿੰਦੇ ਕੌਡੀ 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 ਕੌਡੀ। ਅੱਜ ਬਰਨਾਲੇ ਭੰਗੜਾ ਭੰਗੜਾ। ਕਬੱਡੀ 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 ਕਬੱਡੀ। ਓਏ ਕਹਿੰਦਾ ਕੀ ਆਉਂਦਾ?
ਕਿੱਦਾਂ ਲੱਗੂ ਮੈਚ?
ਉਧਰ ਕਹਿੰਦੇ ਕੌਡੀ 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 ਕੌਡੀ। ਅੱਜ ਬਰਨਾਲੇ ਭੰਗੜਾ ਭੰਗੜਾ।
ਹਾਕਮਵਾਲੀਆ ਜੱਗੂ ਮੇਰੇ ਵੀਰ, ਹਾਕਮਵਾਲੀਆ ਜੱਗੂ ਕਹਿੰਦੇ ਧੰਨ ਧੰਨ ਕਰਵਾ ਗਿਆ। ਛੰਨਾ ਵਾਲਾ ਭੂਰੀ ਵੇਖਦਾ ਹੋਣਾ। ਆਓ ਸਾਹਮਣੇ ਗੁਰਵਿੰਦਰ ਖੂਨਣ ਪਿੰਡ ਵਾਲਾ ਮੇਰੇ ਮਿੱਤਰੋ, ਗੁਰਵਿੰਦਰ ਖੂਨਣ ਵਾਲਾ। ਕਬੱਡੀ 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 ਕਬੱਡੀ। ਪ੍ਰਵੀਨ ਹੈ, ਮਿਰਜ਼ਾਪੁਰ ਪਿੰਡ ਹੈ। ਉਹ ਜੱਫਾ ਛੇ ਜਿਹੜੀ ਸੰਗਤ ਖੜੀ ਹੈ ਉਹਨਾਂ ਨੂੰ ਪ੍ਰੋਬਲਮ ਨਾ ਆਵੇ, ਉਹਨਾਂ ਨੂੰ ਮੈਚ ਦੇਖਣ ਦੇ ਵਿੱਚ ਦਿੱਕਤ ਨਾ ਆਵੇ। ਆਹ ਧੂਰਕੋਟੀਆ ਕਾਲਾ, ਆਹ ਮੈਚ ਨੂੰ ਦੁਨੀਆ ਕਹਿੰਦੇ ਮੇਰੇ ਵੀਰੇ ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੀ ਸੀ ਵੀ ਧੂਰਕੋਟੀਏ ਕਾਲੇ ਹੋਣਾ ਦਾ ਮੈਚ ਕਦੋਂ ਸ਼ੀਲੂ ਹੋਣਾ ਨੂੰ ਆਵੇ। ਆਹ ਟੱਕਰ ਵੇਖਣ ਦੇ ਲਈ ਦੁਨੀਆ ਤਰਸੀ ਪਈ ਸੀ। ਇੱਕ ਪਾਸੇ ਵਨ ਮੈਨ ਆਰਮੀ ਸ਼ੀਲੂ ਤੇ ਦੂਜੇ ਪਾਸੇ
ਆਓ ਸਾਹਮਣੇ ਕਹਿੰਦੇ ਕਾਲਾ ਭੱਜ ਗਿਆ ਮੇਰੇ ਮਿੱਤਰੋ।
ਕਾਲਾ ਕਾਲਾ।
ਉਧਰ ਵੱਲੋਂ ਸ਼ਿਵੂ ਦੇ ਜੱਫੇ ਦੇ ਉੱਪਰ ਪੰਜ ਸੌ ਦਿੱਤਾ ਜਾਵੇਗਾ। ਧੰਨਵਾਦ ਆ ਭਰਾਵਾਂ ਦਾ। ਆਹ ਮੇਲੇ ਤੋਂ ਬਾਅਦ ਲੋਕਾਂ ਨੇ ਫੋੜ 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 ਦੇਖਣੇ ਆ ਵੀ ਕਿੱਧਰ ਨੂੰ ਜਾਣਗੇ ਸੰਘੇੜੇ ਦੇ ਮੇਲੇ ਤੇ। ਆਓ ਸਾਹਮਣੇ ਕਬੱਡੀ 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 ਕਬੱਡੀ। ਓਏ ਕਹਿੰਦਾ ਕੀ ਆਉਂਦਾ?
ਆ ਕਹਿੰਦਾ ਮੈਨੂੰ ਬੱਸ ਕਰਾਉਣੀ ਆਉਂਦੀ ਐ। ਆ ਨੌਜਵਾਨ ਆਇਆ ਮੇਰੇ ਵੀਰੋ ਵਿੱਚ ਬਰਨਾਲੇ ਦੇ ਪੈਣ ਕਬੱਡੀਆਂ ਲੱਗਦੇ ਜੱਫੇ, ਵਿੱਚ ਬਰਨਾਲੇ ਦੇ ਪੈਣ ਕਬੱਡੀਆਂ ਲੱਗਦੇ ਜੱਫੇ। ਕਾਲਾ ਫੇਰ ਆ ਗਿਆ। ਆਹ ਕਬੱਡੀ ਦਾ ਕੂਲਮੈਨ ਹੈ, ਇਹ ਬੜੇ ਠੰਡੇ ਸੁਭਾਅ ਦਾ ਖਿਡਾਰੀ ਹੈ। ਆਹ ਦੂਜੇ ਪਾਸੇ ਕਬੱਡੀ ਦਾ ਵਨ ਮੈਨ ਆਰਮੀ ਤੇ
ਆਓ ਸਾਹਮਣੇ, ਆਓ ਸਾਹਮਣੇ ਉਹ ਕਾਲਾ ਕਹਿੰਦਾ ਬਈ ਅੱਜ ਸ਼ੀਲੂ ਨਾ ਖਿੱਚ ਕੇ ਪਾਉਣੀ ਹੈ, ਸ਼ੀਲੂ ਨਾ ਕਹਿੰਦਾ ਖਿੱਚ ਕੇ ਪਾਉਣੀ ਹੈ। ਲੋਕ ਪਿਆਰ ਕਰ ਰਹੇ ਦਿਲੋਂ ਦਿਮਾਗਾ ਤਸਵੀਰਾਂ, ਪਿਆਰ, ਮੁਹੱਬਤਾਂ ਮੇਰੇ ਬੱਚੇ। ਉਧਰ ਕਹਿੰਦੇ ਕੌਡੀ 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 ਕੌਡੀ।
ਅੱਜ ਬਰਨਾਲੇ ਭੰਗੜਾ ਭੰਗੜਾ। ਹਾਕਮਵਾਲੀਆ ਜੱਗੂ ਮੇਰੇ ਵੀਰੋ, ਹਾਕਮਵਾਲੀਆ ਜੱਗੂ ਧੰਨ ਧੰਨ ਕਰਵਾ ਗਿਆ। ਹਾਕਮਵਾਲੀਆ ਜੱਗੂ ਕਹਿੰਦੇ ਧੰਨ ਧੰਨ।
ਆਓ ਕਾਲਾ ਕਹਿੰਦੇ ਧੂੜ ਕੋਟੀਆ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਉੱਪਰ ਕਹਿੰਦੇ ਚਾਰ ਨੇ ਚਾਰੇ ਪਿਆਰ ਨੇ। ਹਾਕਮ ਵਾਲੇ ਦੀ ਟੀਮ ਵੀ ਕਹਿੰਦੇ ਚੋਟੀ ਵੀ ਬਣੀ ਹੋਈ ਹੈ। ਅਗਲੇ ਮੈਚਾਂ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਟੀਮਾਂ ਜਲਦੀ ਤੋਂ ਜਲਦੀ ਪੁੱਜ ਜਾਣ। ਉੱਪਰ ਸ਼ੀਲੂ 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 ਸੋਨੂੰ ਕਹਿੰਦਾ ਪੰਜ ਸੌ ਦੇਣਾ।
ਸ਼ੀਲੂ ਕਾਲਾ ਕਾਲਾ ਸ਼ੀਲੂ।
ਹਲੋ।
ਟੱਕਰ ਬੱਬਰ ਸ਼ੇਰਾਂ ਦੀ ਮੇਰੇ ਮਿੱਤਰੋ, ਵੱਜਦੀਆਂ ਧੌਲਾਂ ਧੌਲਾਂ ਧੌਲਾਂ।
ਓਏ
ਕਾਲਿਆ, ਓ ਵਾਹ ਓਏ ਕਾਲਿਆ।